ਸਤਿ ਸ਼੍ਰੀ ਅਕਾਲ ਬਾਈ ਜੀ, ਖੇਤ ਆਏ ਸੀ, ਆਇਓ ਤੁਹਾਨੂੰ ਦਿਖਾਉਣੇ ਆ ਮੂੰਗੀ। ਤੇ ਆਹ ਦੇਖ ਲਓ ਬਈ, ਮੂੰਗੀ ਲਾਈ ਸੀ ਆਪਾਂ। ਆਹ ਸਾਰੀ ਆਪਾਂ 15-20 ਕਿੱਲੇ ਮੂੰਗੀ ਬੀਜੀ ਸੀਗੀ ਤੇ ਆਹ ਹਾਲ ਦੇਖ ਲਓ ਬਈ, ਜਮਾਂ ਸੜੀ ਪਈ ਆ। ਆਹ ਦੇਖ ਲਓ, ਜਮਾਂ ਸੜ ਗਈ ਬਈ। ਟਾਵੀਂ ਟਾਵੀਂ ਹੈਗੀ ਆ ਕਿਤੇ, ਪਰ ਅੱਧੇ ਨਾਲੋਂ ਜ਼ਿਆਦਾ ਸੜੀ ਪਈ ਆ। ਕਿੱਧਰ ਨਿਗਾਹ ਮਾਰੋਗੇ, ਖਾਲੀ ਪਿਆ ਵਾਹਣ। ਇਹੀ ਕਾਰਨ ਆ ਬਈ, ਕਿਸਾਨ ਫਸਲੀ ਚੱਕਰ ਤੋਂ ਨਿਕਲ ਨਹੀਂ ਪਾਉਂਦੇ। ਉਹੀ ਫਸਲੀ ਚੱਕਰ ਚੱਲਦਾ, ਝੋਨਾ ਕਣਕ, ਝੋਨਾ ਕਣਕ, ਝੋਨਾ ਕਣਕ। ਕਿਉਂਕਿ ਆਪਾਂ ਨੂੰ ਪਤਾ ਉਹਨਾਂ ਫਸਲਾਂ 'ਤੇ MSP ਹੈਗੀ ਆ। ਇਹਦੇ 'ਤੇ ਪਿਛਲੀ ਵਾਰ ਸਰਕਾਰ ਨੇ ਬੋਲਿਆ ਸੀ, ਅਸੀਂ ਕਿਸਾਨਾਂ ਨੂੰ MSP ਦੇਵਾਂਗੇ, ਪਰ ਬਾਅਦ 'ਚ ਦਿੱਤੀ ਨਹੀਂ। ਪਹਿਲਾਂ ਇਹਨਾਂ ਨੇ ਬੋਲਿਆ ਸੀ ਵੀ ਪਿਛਲੇ ਸਾਲ ਵੀ 7755 ਰੁਪਈਏ ਸਮਰਥਨ ਮੁੱਲ ਦੇਵਾਂਗੇ, ਪਰ ਦਿੱਤਾ ਨਹੀਂ ਸੀ ਇਹਨਾਂ ਨੇ। ਕਿਸਾਨਾਂ ਦੀ ਬੜੀ ਖੱਜਲ ਖਰਾਬੀ ਹੋਈ, ਮੰਡੀਆਂ ਦੇ ਵਿੱਚ ਰੁਲਦੇ ਰਹੇ ਕਿਸਾਨ। ਉੱਥੇ ਵਪਾਰੀ ਆਉਂਦਾ ਸੀ, ਮਨ ਮਰਜ਼ੀ ਨਾਲ ਬੋਲੀ ਲਾਉਂਦਾ ਸੀ। ਕੋਈ 1000 ਦੀ ਵੇਚ ਕੇ ਆਇਆ, ਕੋਈ 800 ਦੀ, ਕੋਈ 1500 ਦੀ, ਕੋਈ 1800 ਦੀ, ਕੋਈ 2100 ਦੀ। ਤੇ ਗੱਲ ਇਹਨਾਂ ਨੇ ਕੀਤੀ ਸੀ 7755 ਰੁਪਈਆਂ ਦੀ, ਵੀ ਇਹ ਸਰਕਾਰੀ ਰੇਟ ਸੀਗੀ, ਇੱਦੂੰ ਘੱਟ ਨਹੀਂ ਵੀ ਮਤਲਬ ਕਿਸੇ ਕਿਸਾਨ ਨੂੰ ਅਸੀਂ ਲੈਣੀ ਮੂੰਗੀ, ਇਸ ਤੋਂ ਵੱਧ ਹੀ ਲਵਾਂਗੇ। ਇਹ ਸਮਰਥਨ ਮੁੱਲ ਸੀ ਸਰਕਾਰ ਦਾ। ਤੇ ਹਾਲ ਤੁਸੀਂ ਦੇਖ ਲਓ, ਪਹਿਲਾਂ ਤਾਂ ਮੂੰਗੀ ਦਾ ਹਾਲ ਦੇਖ ਲਓ, ਖਾਲੀ ਪਈ ਆ ਜ਼ਮੀਨ। ਇਹੀ ਕਾਰਨ ਆ ਵੀ ਕਿਸਾਨ ਕਿਹੜਾ ਫਸਲੀ ਚੱਕਰ ਚੱਲਦਾ, ਉਹ ਤੋਂ ਨਿਕਲ ਨਹੀਂ ਪਾਉਂਦਾ। ਆਪਾਂ ਗੱਲ ਬਹੁਤ ਕਰਦੇ ਹਾਂ ਵੀ ਆਪਾਂ ਬਈ ਪਾਣੀ ਬਚਾਓ, ਤਾਂ ਮਹੀਨੇ 'ਚ 2-4 ਦਿਨ ਚੌਲ ਖਾਂਦਾ, ਤੇ ਇਹ ਚੌਲਾਂ ਲਈ, ਰਾਈਸ ਲਈ ਕਿਸਾਨ ਆਪਦਾ ਪਾਣੀ ਖਰਾਬ ਕਰੀ ਜਾਂਦਾ ਤੇ ਖਾਂਦਾ ਹੈ ਨਹੀਂ ਉਹ ਚੀਜ਼ ਨੂੰ, ਬਾਹਰਲੇ ਸੂਬਿਆਂ 'ਚ ਹੀ ਜਾਂਦਾ। ਤੇ ਪਰ ਜੇ ਇਹਦਾ ਆਪਾਂ ਕਾਰਨ ਦੇਖੀਏ, ਕਾਰਨ ਅਸਲ ਇਹਦਾ ਇਹੀ ਆ ਵੀ ਸਰਕਾਰ ਨੂੰ ਇੱਕ ਤਾਂ ਮੂੰਗੀ 'ਤੇ ਸਮਰਥਨ ਮੁੱਲ ਐਲਾਨ ਨਹੀਂ ਕਰਨੇ ਚਾਹੀਦੇ, ਦੇਣਾ ਚਾਹੀਦਾ ਗਾ। ਤੇ ਨੰਬਰ 2, ਵਧੀਆ ਬੀਜ ਦੇਣੇ ਚਾਹੀਦੇ ਆ। ਆਹ ਬੜਾ ਮਹਿੰਗੇ ਰੇਟ ਦਾ ਬੀਜ ਲਿਆਂਦਾ ਸੀ, ਲਿਆਂਦਾ ਵੀ ਬੜੀ ਦੂਰੋਂ ਜਾ ਕੇ ਸੀ। ਤੇ ਆਹ ਤੁਸੀਂ ਹਾਲ ਦੇਖ ਲਓ। ਸਰਕਾਰੀ ਤੌਰ 'ਤੇ ਬੀਜ ਸਰਕਾਰ ਵੱਲੋਂ ਵਧੀਆ ਕੁਆਲਿਟੀ ਦੇ ਮੁਹੱਈਆ ਕਰਵਾਉਣੇ ਚਾਹੀਦੇ ਨੇ, ਚਾਹੇ 10 ਰੁਪਈਏ ਸਰਕਾਰ ਵੱਧ ਹੀ ਲੈ ਲੇ ਜਿਹੜੇ ਬੀਜ ਹੁੰਦੇ ਨੇ ਉਹਨਾਂ ਦੇ। ਤੇ ਦੂਜੀ ਗੱਲ, ਇਹਦਾ ਵੇਚਣ ਦਾ ਵਧੀਆ ਪ੍ਰਬੰਧ ਚਾਹੀਦਾ ਗਾ, ਤਾਂ ਹੀ ਕਿਸਾਨ ਫਸਲੀ ਚੱਕਰ ਤੋਂ ਨਿਕਲ ਪਾਊਗਾ। ਜੇ ਕਿਸਾਨ ਫਸਲੀ ਚੱਕਰ 'ਚੋਂ ਨਿਕਲੂਗਾ ਤੇ ਪਾਣੀ ਦੀ ਬਚਤ ਹੋਊਗੀ। ਕਿਸਾਨ ਵੀ ਚਾਹੁੰਦਾ ਮੈਂ ਇਹ ਫਸਲੀ ਚੱਕਰ 'ਚੋਂ ਨਿਕਲਾਂ। ਕਿਸਾਨਾਂ ਨੂੰ ਵੀ ਪਤਾ ਗਾ ਵੀ ਪਾਣੀ ਦੀ ਕੀ ਅਹਿਮੀਅਤ ਆ, ਪਰ ਕਿਸਾਨ ਦੀ ਮਜਬੂਰੀ ਆ ਬਾਈ। ਆਹ ਹੁਣ ਦੇਖੋ, ਕਿੰਨੇ ਮਹਿੰਗੇ ਮੁੱਲ ਦੀ ਲਿਆ ਕੇ ਮੂੰਗੀ ਬੀਜੀ ਸੀਗੀ। ਬੀਜੀ ਵੀ ਆਪਾਂ ਅੱਪੜ 'ਚ ਸੀਗੀ, ਅੱਗ ਨਹੀਂ ਲਾਈ ਸੀ, ਉਵੇਂ ਅੱਪੜ 'ਚ ਬੀਜੀ ਸੀ। ਤੇ ਹਾਲ ਤੁਸੀਂ ਦੇਖ ਲਓ, ਕਿਉਂਕਿ ਬੀ ਦੀ ਗੱਲ ਕਰ ਲਓ ਜਾਂ ਕੋਈ ਵੀ ਰੀਜਨ ਹੋਵੇ, ਪਰ ਅਸਲ ਕਾਰਨ ਇਹੀ ਆ ਵੀ ਕਿਸਾਨਾਂ ਨੂੰ ਵਧੀਆ। ਉਹ ਦੇਖ ਲਓ, ਹੁਣ ਆਪਾਂ ਝੋਨਾ ਲਾਈ ਜਾਂਦੇ ਹਾਂ, ਆਪਾਂ ਇਹ ਵਾਹ ਕੇ ਵਿੱਚ ਝੋਨਾ ਲਾਵਾਂਗੇ, ਇਹਦੀ ਰੇਹ ਬਣ ਜੂਗੀ। ਚਲੋ ਉਹ ਤਾਂ ਠੀਕ ਆ, ਪਰ ਇੰਨਾ ਮਹਿੰਗਾ ਬੀਜ ਲਿਆ ਕੇ ਜੇ ਆਪਾਂ ਨੂੰ ਫਲ ਨਾ ਮਿਲੇ ਤਾਂ ਮਾੜੀ ਗੱਲ ਆ। ਕੋਈ ਵੀ ਵਪਾਰੀ ਆ, ਬਿਜ਼ਨਸਮੈਨ ਆ, ਕੋਈ ਵੀ ਬੰਦਾ ਮੁਨਾਫੇ ਲਈ ਕੰਮ ਕਰਦਾ। ਹਰੇਕ ਬੰਦਾ ਸੋਚਦਾ ਵੀ ਉਹਨੂੰ ਇਹਦੇ ਤੋਂ ਆਮਦਨ ਮਿਲੇ, ਪਰ ਇੰਨਾ ਮਹਿੰਗਾ ਬੀਜ ਲਿਆ ਕੇ ਵੀ ਜੇ ਆਹੀ ਹਾਲ ਹੋਣਾ ਗਾ ਤੇ ਫਿਰ ਬੰਦਾ ਦਾ ਉਹੀ ਕਣਕ ਝੋਨਾ ਚੱਲਣ ਦੇ ਆ। ਆਪਾਂ ਸੋਚਿਆ ਸੀ ਵੀ 15-20 ਕਿੱਲੇ ਮੂੰਗੀ ਲਾਈ ਸੀ, ਤੋਂ ਬਾਅਦ ਆਪਾਂ ਹੋਰ ਫਸਲ ਲਾਵਾਂਗੇ, ਪਰ ਹੁਣ ਹਾਰ ਕੇ ਵਿੱਚ ਵਾਹ ਕੇ ਝੋਨਾ ਹੀ ਲਾਉਣਾ। ਮਜਬੂਰੀਆਂ ਬਣ ਜਾਂਦੀਆਂ ਤੇ ਕਿਸਾਨਾਂ ਦੀਆਂ ਵੀ ਮਜਬੂਰੀਆਂ ਨੇ। ਕਿਸਾਨਾਂ ਨੂੰ ਝੋਨੇ ਕਣਕ ਤੋਂ ਬਾਅਦ ਕੋਈ ਫਸਲ ਹੀ ਨਹੀਂ ਮਿਲਦੀ ਜਿਹੜੀ ਕਿਸਾਨ ਲਾਉਣ, ਕਿਉਂਕਿ ਸਰਕਾਰ ਵਧੀਆ ਬੀਜ ਨਹੀਂ ਮੁਹੱਈਆ ਕਰਵਾ ਪਾਉਂਦੀ। ਇਹ ਸਰਕਾਰ ਦੀ ਨਲਾਇਕੀ ਆ। ਝੋਨੇ ਕਣਕ ਤੋਂ ਕਿਸਾਨ ਨਿਕਲ ਨਹੀਂ ਰਿਹਾ, ਇਹ ਕਿਸਾਨਾਂ ਦੀ ਨਹੀਂ ਗਲਤੀ। ਇੱਕ ਕਿਸਾਨ ਚਾਹੇ ਜਦੋਂ ਤੁਸੀਂ ਉਹਨਾਂ ਨੂੰ ਬੀਜ ਨਾ ਮੁਹੱਈਆ ਕਰਵਾਓਗੇ ਤੇ ਕਿਸਾਨ ਵੀ ਕੀ ਕਰੂ? ਇੰਨਾ ਨਕਲੀ ਕੁਛ ਆਈ ਜਾਂਦਾ। ਇਹ ਸੀ ਗੱਲਬਾਤ ਬਈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ।
ਫਲ ਨਹੀਂ ਲੱਗਾ।